ਸ਼ੇਖਾ ਅਦਿਸ਼ਾਹ ਜਿਸ ਪਾਸ ਬੈਠਿਆ ਸੋਈ ਹੈ ਸਭਨਾਂ ਦਾ ਪੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸ਼ਲੋਕ ਮਹਾਰਾਜ ਦੂਜਾ ਕਿਸੇ ਕੋਈ ਕੋਏ ਮਨਨ ਮਾਣੀ ਇੱਕ ਤੋ ਕੋ ਨ ਮਰੀ ਜਰੁਏ ਜਾਲਗ ਚਿੰਤਨ ਆਵਹੀ ਕੇ ਸਹੀ ਕੋਈ ਕੋਏ ਮਾਣਿ ਨਿਮਾਣੀ ਇਕ ਤੂੰ ਕੋ ਨ ਮਰੀ ਜਰੁਏ ਜਾਲਗ ਚਿੰਤਨ ਆਵਹੀ ਮਹਾਰਾ ਦੂਜਾ ਜਾ ਸੁਖ ਤਾਂ ਸਹਾਰਾ ਹੋਇਆ ਦੁੱਖ ਭੀ ਸੰਵਾਲਿਓਈ ਥਾਨ ਕਉ ਕਹੈ ਸਿਆਣੀਏ ਇਓ ਕੰਤ ਮਿਰਾਵਾ ਹੋਈ ਪੌਣੀ ਹਉ ਕਿਆ ਸਾਲਾਹੀ ਕਰਮ ਜਤ ਵੱਡੀ ਤੇਰੀ ਵਡਿਆਈ ਤੂੰ ਅਗੰਗ ਦਿਆਲਿਆ ਗੰਮਾ ਜੋ ਜਿਵੇਂ ਬੇਲੀ ਕੋ ਨਹੀਂ ਤੂੰ ਅਤ ਸਖਾਈ ਜੋ ਤੇਰੀ ਸ਼ਰਨਾਗਤੀ ਤੇਨ ਲਹ ਸਗਾਈ ਨਾਨਕ ਵੇ ਪਰਵਾਹ ਹੈ ਤਿਸ ਤਨ ਨਾਤ ਮਾਈ ਤੇਰੀ ਸਰਨਾਗਤੀ ਤੇਨਹ ਲਹਿ ਛਡਾਈ ਨਾਨਕ ਤੇ ਪਰਵਾਹ ਹੋਏ ਜਿਸ ਤਿਲ ਨਾ ਤੁਮਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ